ਹਾਂ, ਦੱਸਤਾ ਉਹਨੂੰ, ਇਹਨਾਂ ਨੂੰ ਤਿੰਨਾਂ ਦਾ।
ਥੋੜਾ ਜ਼ਿਆਦਾ ਵਰਕਿੰਗ ਕੋਈ ਗੱਲ ਨਹੀਂ।
ਆ ਤੁਸੀਂ ਦੇਖ ਸਕਦੇ ਹੋ ਕਿ ਇਹ ਬੈਲੂਨ ਉਹਦੇ ਅੰਦਰ ਜਾ ਰਿਹਾ। ਸੋ ਕਿਉਂ, ਇਹਦਾ ਕਾਰਨ ਕੀ ਹੈ? ਕਿਉਂਕਿ ਸਾਡੇ ਆਲੇ ਦੁਆਲੇ ਹਵਾ ਦਾ ਇੱਕ ਗਿਲਾਫ ਹੈ, ਜਿਹਨੂੰ ਅਸੀਂ ਵਾਯੂਮੰਡਲ ਕਹਿੰਦੇ ਹਾਂ। ਉਹ ਸਾਡੇ ਉੱਤੇ ਭਾਰ ਪਾਉਂਦਾ ਹੈ। ਸਾਨੂੰ ਫੀਲ ਤਾਂ ਨਹੀਂ ਹੁੰਦਾ ਵੈਸੇ, ਪਰ ਕੁਝ ਐਕਟੀਵਿਟੀਜ਼ ਦੇ ਨਾਲ ਅਸੀਂ ਉਹਨੂੰ ਪ੍ਰੈਕਟੀਕਲੀ ਪ੍ਰੂਵ ਕਰ ਪਾਉਂਦੇ ਹਾਂ। ਹੁਣ ਜਦ ਇਸ ਇਹਦੇ ਵਿੱਚ ਅਸੀਂ ਅੱਗ ਲਗਾਈ ਹੈ ਤਾਂ ਇਹਦੇ 'ਚ ਸਕਸ਼ਨ ਕ੍ਰੀਏਟ ਹੋ ਗਿਆ ਹੈ, ਯਾਨੀ ਅੰਦਰ ਏਅਰ ਪ੍ਰੈਸ਼ਰ ਕੀ ਹੋ ਗਿਆ? ਘੱਟ। ਬਾਹਰ ਏਅਰ ਜ਼ਿਆਦਾ ਹੈ, ਇਹ ਬਲੂਨ ਦੇ ਉੱਤੇ ਦਬਾਅ ਪਾ ਰਹੀ ਹੈ ਤੇ ਬਲੂਨ ਆਟੋਮੈਟਿਕਲੀ ਇਹਦੇ ਅੰਦਰ ਜਾਏਗਾ। ਸੋ ਜਿੰਨਾ ਜ਼ਿਆਦਾ ਸਕਸ਼ਨ ਬਣੇਗਾ, ਉਨਾ ਇਹਦੇ ਅੰਦਰ ਬਲੂਨ ਜਾਂਦਾ ਜਾਏਗਾ। ਸੋ ਇਹਦੀ ਜਗ੍ਹਾ ਤੇ ਅਸੀਂ ਬੋਇਲਡ ਐਗ ਰੱਖ ਦਈਏ, ਉਹ ਵੀ ਇਨ ਦਾ ਸੇਮ ਵੇ ਅੰਦਰ ਚਲਾ ਜਾਏਗਾ। ਠੀਕ ਹੈ ਜੀ।
ਚੁੱਕ ਲਓ ਉਹਨੂੰ। ਹੂੰ।
ਨਹੀਂ ਨਹੀਂ
ਸੋ ਇੰਨਾ ਇਹ ਸੋਲਿਡ ਪ੍ਰੈਸ਼ਰ ਬਣ ਗਿਆ ਹੈ, ਇਹਨੂੰ ਪੂਰਾ ਇਹਦਾ weight ਇਹਨੇ ਚੱਕ ਲਿਆ ਹੈ। ਠੀਕ। ਸੋ ਇਹਦਾ ਅਸੀਂ ਯੂਜ਼ ਕਰਦੇ ਹਾਂ ਘਰਾਂ ਦੇ ਵਿੱਚ, ਅਸੀਂ ਕਲਿੱਪਸ ਵਗੈਰਾ ਲਗਾਉਂਦੇ ਟਾਇਲ ਦੇ ਉੱਤੇ, ਔਰ ਜਿਹੜੇ ਬਿਨਾਂ ਡਰਿਲ ਦੇ ਲੱਗ ਜਾਂਦੇ ਆ। ਸੋ ਉਹਦਾ ਜਦੋਂ ਅਸੀਂ ਸਟਿੱਕਰ ਲਗਾ ਦਿੰਦੇ ਹਾਂ, ਉਹਦੇ ਸਕਸ਼ਨ ਬਣ ਜਾਂਦਾ। ਜਦੋਂ ਤੱਕ ਉਹਦਾ ਪ੍ਰੈਸ਼ਰ ਰਿਲੀਜ਼ ਨਹੀਂ ਕਰਾਂਗੇ, ਉਹਨੇ ਜਿੰਨਾ ਮਰਜ਼ੀ weight ਅਸੀਂ ਟੰਗੀ ਜਾਈਏ, ਸੋ ਉਹ ਉਹਨੂੰ weight ਨੂੰ ਹੋਲਡ ਕਰ ਪਾਉਂਦਾ ਹੈ। ਠੀਕ ਹੈ ਜੀ। ਸੋ ਇਹਦੇ ਨਾਲ ਨਾਲ ਇੱਕ ਐਕਟੀਵਿਟੀ ਸਰ ਦੇ ਗੱਲ ਕਰਦੇ ਕਰਦੇ ਮਾਈਂਡ 'ਚ ਆਈ ਹੈ, ਅ, ਪ੍ਰਕਾਸ਼ ਦਾ ਅਪਵਰਤਨ, ਜਿਹਨੂੰ ਅਸੀਂ ਰਿਫਰੈਕਸ਼ਨ ਆਫ ਲਾਈਟ ਕਹਿੰਦੇ ਹਾਂ। ਅ, ਕੋਈ ਦੱਸ ਸਕਦਾ ਟੀਚਰ, ਰਿਫਰੈਕਸ਼ਨ ਆਫ ਲਾਈਟ? ਥੋੜਾ ਜਿਹਾ ਅਸੀਂ ਪ੍ਰਕਾਸ਼ ਦਾ ਅਪਵਰਤਨ ਕਿਹਨੂੰ ਕਹਿੰਦੇ ਹਾਂ ਅਸੀਂ? ਮੀਡੀਅਮ ਤੋਂ ਦੂਸਰੇ ਮੀਡੀਅਮ 'ਚ ਜਾਏਗੀ ਤਾਂ ਉਹ ਕੀ ਕਰੇਗੀ? ਬੈਂਡ ਕਰੇਗੀ। ਸੋ ਸਾਡੇ ਕੋਲ ਦੋ ਮੀਡੀਅਮ ਆ ਗਏ, ਅੰਦਰ ਪਾਣੀ ਹੈ, ਬਾਹਰ ਹਵਾ ਹੈ, ਨਾਲ ਕੱਚ ਵੀ ਹੈਗਾ। ਸੋ ਇਹਦੇ ਕੱਚ ਤੋਂ ਪਾਣੀ 'ਚ ਲਾਈਟ ਜਾਏਗੀ, ਫਿਰ ਬਾਹਰ ਆਏਗੀ, ਸਾਡੀ ਅੱਖਾਂ 'ਤੇ ਪਏਗੀ। ਸੋ ਅਸੀਂ ਇਹਨੂੰ ਇਹ ਕੁਝ ਪਿਕਚਰ ਡਰਾ ਕੀਤੀ ਹੈ, ਜਿੱਦਾਂ ਐਰੋ ਹੈ। ਸੋ ਐਰੋ ਦੀ ਡਾਇਰੈਕਸ਼ਨ ਜਿਹੜੀ ਉਲਟ ਹੋ ਜਾਏਗੀ ਜਦੋਂ ਅਸੀਂ ਇਹਨੂੰ ਦੇਖਾਂਗੇ। ਸੋ ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ, ਗਲਾਸ ਦੇ ਵਿੱਚ ਦੇਖਣਾ ਹੈ, ਜਿਹੜੇ ਐਰੋ ਹੈ ਉਹਦੀ ਡਾਇਰੈਕਸ਼ਨ ਉਲਟ ਹੋ ਜਾਏਗੀ। ਠੀਕ ਹੈ। ਸੋ ਇਹ ਬੱਚਿਆਂ ਨੂੰ ਅਸੀਂ ਕਰਵਾ ਸਕਦੇ ਹਾਂ, ਬੱਚਿਆਂ ਦੇ ਵਿੱਚ ਇਹਦੇ ਨਾਲ ਕਾਫੀ ਇੰਟਰਸਟ ਕ੍ਰੀਏਟ ਹੋਏਗਾ।
ਰਣਜੀਤ ਤਾਂ, ਰਣਜੀਤ ਤਾਂ ਚੁੱਕ ਲਓ ਉਹਨੂੰ, ਤਾਂ ਚੁੱਕ ਕੇ ਸਾਰਿਆਂ ਨੂੰ ਪਤਾ ਲੱਗੇ। ਲੱਭਦਾ ਪਿਆ।
ਨਾਲ ਹਾਂ, ਨਾਲ ਲਾ ਕੇ।
ਨਾ ਲੱਗ।
ਇਸੇ ਤਰੀਕੇ ਨਾਲ ਇਹ ਫਿਸ਼ ਡਰਾ ਕੀਤੀ ਹੈ। ਫਿਸ਼ ਦਾ ਜਿਹੜਾ ਮੂੰਹ ਹੈ ਉਹ ਵੀ ਉਲਟਾ ਹੋ ਜਾਏਗਾ, ਚੇਂਜ ਹੋ ਜਾਏਗਾ।
ਓਕੇ।
ਹੂੰ।
ਦਿਖਾਈ ਦਿੰਦਾ ਪਿਆ ਕਿ ਨਹੀਂ?
ਆ ਤੁਸੀਂ ਲਾਗੇ ਆ ਕੇ ਦੇਖ ਸਕਦੇ ਹੋ, ਤੁਹਾਨੂੰ ਜ਼ਿਆਦਾ ਕਲੀਅਰ ਹੋ ਜਾਏਗਾ।
ਉਧਰ ਦਿਖਾਈ ਦੇ ਥੋੜਾ ਉੱਪਰ ਹੈ ਨਾ। ਹਾਂਜੀ, ਹੋ ਜਾਂਦਾ ਚੇਂਜ,
ਤੂੰ ਨਾ ਮੇਰੇ ਵਾਲਾ ਕਹਿ ਦੇ, ਠੀਕ ਹੈ।
ਹਾਂ,
ਹੋ ਜਾਂਦਾ ਚੇਂਜ,
ਠੀਕ।
ਸਾਰੇ ਹੁਣ ਆਪਣੀ ਆਪਣੀ ਕਾਪੀ ਦਾ ਇੱਕ ਪੇਜ ਨਿਕਾਲ ਲਓ ਨੈਕਸਟ ਐਕਟੀਵਿਟੀ ਵਾਸਤੇ।
ਰਣਜੀਤ ਸਰ ਕਰਿਓ। ਅੱਛਾ, ਕਰਿਓ ਕਰਿਓ, ਰੱਖਿਓ ਫਿਸ਼।
ਆਪਣੀ ਆਪਣੀ ਕਾਪੀ ਦਾ ਪੇਜ ਨਿਕਾਲ ਲਓ ਇੱਕ,
ਹਾਂ, ਇਹ ਡਾਇਰੈਕਸ਼ਨ ਚੇਂਜ ਇੱਧਰ ਕਰਿਓ ਫਿਸ਼ ਹੁਣ ਵੱਖਰੀ ਚੇਂਜ ਨਹੀਂ, ਕੱਲੀ ਕੱਲੀ ਫਿਸ਼ ਕਰੋ। ਹਾਂ, ਔਰ ਇੱਧਰ ਠੀਕ ਚੇਂਜ ਹੋ ਗਿਆ।
ਹੋ ਜਾਂਦਾ ਚੇਂਜ।
ਹੂੰ।
ਬਣਾ ਲੈਣਾ ਇਹਦਾ।
ਕੋਈ ਗੱਲ ਨਹੀਂ, ਚਲੋ ਠੀਕ ਹੈ।
ਇਹਨੇ ਕਰੋਗੇ ਤਾਂ ਇੰਟਰਸਟ ਕ੍ਰੀਏਟ ਹੋ ਜਾਏਗਾ। ਆਪਣੇ ਆਪਣਾ ਹੱਥ ਰੱਖਣਾ ਹੈ ਤੇ ਇਹਨੂੰ ਹੱਥ ਦੇ ਨਾਲ ਟੱਚ ਕਰਦੇ ਨਾਲ ਲੈ ਕੇ ਜਾਣਾ।
ਸਰ, ਅੱਖ ਨਾਲ ਲਾ ਲਓ ਪੂਰਾ ਹੀ।
ਇੱਕ ਅੱਖ ਨਾਲ ਲਾ ਇੱਕ ਅੱਖ ਨਾਲ ਲਗਾ ਲਓ ਨਾ, ਫੇਰ ਹੀ ਪਤਾ ਲੱਗੂ, ਉਦਾਂ ਨਹੀਂ ਪਤਾ ਲੱਗਣਾ।
ਅੱਖ ਨਾਲ ਲਾ ਲਓ ਬਿਲਕੁਲ। ਇੱਕ ਅੱਖ ਬੰਦ ਰੱਖੋ।
ਨਹੀਂ, ਬੰਦ ਨਹੀਂ ਕਰਨੀ, ਖੁੱਲੀ ਹੈ।
ਨਹੀਂ, ਦੋਨੇ ਖੁੱਲੀਆਂ, ਇੱਕ ਅੱਖ ਦੇ ਨਾਲ ਲਗਾ ਲਓ। ਆ ਫੇਰ ਪਤਾ ਹੋਣਾ।
ਅੱਖ ਦੇ ਨਾਲ ਬਿਲਕੁਲ ਲਗਾਉਣਾ ਇਹਨੂੰ ਤੇ ਹੱਥ ਹੌਲੀ ਹੌਲੀ ਇਹਦੇ ਨੇੜੇ ਲੈ ਕੇ ਜਾਓ। ਇਹਨੂੰ ਅੱਖ ਦੇ ਨਾਲ ਲਗਾ ਕੇ ਹੱਥ ਦੇ ਨਾਲ ਹੌਲੀ ਹੌਲੀ ਸਰਕਾਓ।
ਬੰਦ ਕਰਨੀ ਹੈ, ਬਾਅਦ ਜਦੋਂ ਖੋਲੋਗੇ ਫਿਰ ਅੱਖ ਜ਼ਿਆਦਾ ਵਧੀਆ।
ਬਣ ਗਿਆ, ਦੇਖੋ। ਇੱਕ ਅੱਖ ਨਾਲ ਦੇਖਣਾ ਜੀ, ਅੱਖਾਂ ਦੋਨੇ ਖੁੱਲੀਆਂ ਰੱਖਣੀਆਂ।
ਦੋਵਾਂ ਖੁੱਲੇ ਰੱਖਣੀਆਂ ਜੀ ਅੱਖਾਂ।
ਪਹਿਲਾਂ ਇੱਕ ਇੱਕ ਬੰਦ ਰੱਖੋ, ਫਿਰ ਦੋ ਦੂਜਾ।
ਸੋ ਨੈਕਸਟ ਐਕਟੀਵਿਟੀ ਅਸੀਂ ਇਹਦੇ 'ਚ ਬਣਾ ਸਕਦੇ ਹਾਂ।
ਇੱਕ ਇੱਕ ਮਿੰਟ ਰੁਕ, ਇੱਕ ਇੱਕ ਮਿੰਟ ਰੁਕ। ਇੱਕ ਨਾ
ਨਜ਼ਰ ਆਉਂਦਾ, ਉਸ ਤੋਂ ਪਿੱਛੇ ਜਿਹੜਾ ਹੈ ਇਹ ਦੋਨੋਂ ਵੱਖਰਾ ਵੱਖਰਾ ਕੰਮ ਕਰਦੀਆਂ ਨੇ, ਠੀਕ ਹੈ। ਅਗਰ ਅਸੀਂ ਆਪਣਾ ਹੱਥ ਰੱਖ ਲੈਂਦੇ ਹਾਂ ਇੱਥੇ, ਤੇ ਇਹ ਸਾਡੇ ਦੋਨੋਂ ਨਜ਼ਰ ਜਿਹੜੀਆਂ ਵੱਖਰੀਆਂ ਵੱਖਰੀਆਂ ਹੋ ਜਾਂਦੀਆਂ ਨੇ। ਤੇ ਅਗਰ ਅਸੀਂ ਆਪਣੀ ਉਂਗਲ ਨੂੰ, ਫਿੰਗਰ ਨੂੰ ਅਸੀਂ ਇੱਥੋਂ ਪਾਸ ਕਰੀਏ, ਠੀਕ ਹੈ ਜੀ, ਤੇ ਅਗਰ ਅਸੀਂ ਇਹਨੂੰ ਦੇਖਾਂਗੇ ਤੇ ਇਹ ਸਾਡੀ ਉਂਗਲ ਜਿਹੜੀ ਛੋਟੀ ਹੋ ਜਾਏਗੀ, ਠੀਕ ਹੈ ਜੀ। ਜਿਹੜਾ ਪੁਆਇੰਟ ਹੈ ਵਿਚਕਾਰ ਵਾਲਾ, ਜਿੰਨਾ ਹਿੱਸਾ ਇਹ ਹੈ ਓਨਾ ਇਹਨਾਂ ਕੱਟ ਕੱਟਿਆ ਜਾਣਾ ਹੈ, ਠੀਕ ਹੈ ਜੀ। ਤੇ ਸਾਡੀ ਨਜ਼ਰ ਜਿਹੜੀ ਉਹ ਛੋਟੀ ਹੋ ਜਾਣੀ ਹੈ, ਠੀਕ ਹੈ ਜੀ। ਤੇ ਇਹ ਹੈ ਵੀ ਥੋੜੀ ਇਹਦੇ ਨਾਲ ਬੱਚਿਆਂ ਦੀ ਐਂਟਰਟੇਨਮੈਂਟ ਵੀ ਹੋ ਜਾਂਦੀ ਹੈ ਤੇ ਬੱਚੇ ਜਿਹੜੇ ਨੇ ਥੋੜਾ ਇੰਟਰਸਟ ਵੀ ਲੈਂਦੇ ਨੇ। ਇਸ ਤਰ੍ਹਾਂ ਦੀ ਐਕਟੀਵਿਟੀਜ਼ ਜਿਹੜੀਆਂ ਨੇ ਉਹ ਅਸੀਂ ਐਡ ਜ਼ਰੂਰ ਕਰੀਏ।
ਬਹੁਤ।
ਕਿ ਉਹ ਮੈਨੂੰ ਜ਼ਿਆਦਾ ਕਲੀਅਰ ਨਹੀਂ।
ਸਰ ਆ
ਨਹੀਂ, ਚਲੋ ਕੋਈ ਨਵੀਂ ਨਵੀਂ ਚੀਜ਼। ਆਜੋ ਤੁਸੀਂ ਟੇਡਾ ਲਾਓ ਪਹਿਲਾਂ।
ਹਾਂਜੀ ਹਾਂਜੀ
ਇਹ ਹੱਥ ਨਾਲ
ਹਾਂਜੀ।
ਹਾਂ, ਬਿਲਕੁਲ ਬਿਲਕੁਲ ਨਹੀਂ ਹੋ ਗਿਆ ਕਲੀਅਰ, ਬਿਲਕੁਲ ਹੋ ਗਿਆ ਕਲੀਅਰ। ਹਾਂਜੀ, ਕਿਉਂਕਿ ਇਹ ਐਂਗਲ ਜਿਹੜਾ
ਇੱਕ ਮਿੰਟ, ਇੱਕ ਮੈਡਮ, ਇੱਕ।
ਹਾਂਜੀ, ਜਿਸ ਤਰ੍ਹਾਂ ਹੋਲ ਇਨ ਹੈਂਡ ਦਾ ਕੀ ਮਤਲਬ ਹੈ ਕਿ ਸਾਡੀਆਂ ਜਿਹੜੀਆਂ ਦੋਨਾਂ ਆਈਜ਼ ਦੀ ਵਿਜ਼ਨ ਹੈ, ਉਹ ਬ੍ਰੇਨ 'ਚ ਜਾ ਕੇ ਕਨਵਰਜ ਹੋ ਰਹੀ ਹੈ, ਮਤਲਬ ਉਹ ਇਕੱਠਾ ਕਰ ਰਿਹਾ, ਇਮੇਜ ਨੂੰ ਇਕੱਠਾ ਕਰ ਰਿਹਾ ਕਿ ਇੱਕ ਸਾਈਡ ਸਾਨੂੰ ਹੋਲ ਦਿਖਾਈ ਦੇ ਰਹੀ ਹੈ ਤੇ ਸਾਨੂੰ ਲੱਗਦਾ ਕਿ ਸਾਡੇ ਹੱਥ 'ਚ ਵੀ ਹੋਲ ਹੈ, ਕਿ ਮਤਲਬ ਦੋਨੋਂ ਆਈਜ਼ ਨੇ ਬੇਸ਼ੱਕ ਸੈਪਰੇਟ ਦੇਖਿਆ, ਇੱਕ ਨੇ ਹੋਲ ਦੇਖ ਰਿਹਾ, ਇੱਕ ਹੱਥ ਦੇਖ ਰਿਹਾ, ਪਰ ਉਹ ਸਾਡੇ ਬ੍ਰੇਨ 'ਚ ਇਕੱਠਾ ਹੋ ਰਿਹਾ। ਤੇ ਜਿਹੜੀ ਸਰ ਕਰਵਾ ਕੇ ਗਏ ਆ, ਉਹਦਾ ਕੀ ਮਤਲਬ ਹੈ ਕਿ ਸਾਨੂੰ ਅਗਰ ਅਸੀਂ ਇੱਥੋਂ ਸੈਪਰੇਟ ਕਰ ਲੈਂਦੇ ਆ ਤੇ ਸਾਡੀਆਂ ਦੋਨਾਂ ਆਈਜ਼ ਦੀ ਵਿਜ਼ਨ ਅਲੱਗ-ਅਲੱਗ ਹੈ, ਮਤਲਬ ਇਹ ਚੀਜ਼ ਆ, ਇਹ ਫਰਕ।
ਜਦੋਂ ਪਾਣੀ ਪਾਉਂਦੇ ਆ ਤੇ ਇਹ ਪਲੇਨ ਮਿਰਰ ਦੀ ਤਰ੍ਹਾਂ ਬਿਹੇਵ ਕਰਦਾ।
ਹਾਂ, ਮਤਲਬ ਲੇਟਰਲ ਇਨਵਰਸ਼ਨ ਹੋਈ ਹੈ।
ਲੇਟਰਲ ਇਨਵਰਸ਼ਨ ਜਿਹੜੀ ਜਿਹਨੂੰ ਪਾਸਵਾਂ ਉਹਦੇ ਕਰਕੇ।
ਹਾਂ, ਨਾਟ ਓਨਲੀ ਰਿਫਰੈਕਸ਼ਨ, ਇਹਦੇ ਵਿੱਚ ਲੇਟਰਲ ਇਨਵਰਸ਼ਨ ਵੀ ਹੋਈ ਹੈ। ਸੋ ਉਹਦਾ ਅਗਰ ਕੋਈ ਰੇ ਡਾਇਗਰਾਮ ਕੋਈ ਮਤਲਬ ਕਿਸ, ਹਾਂਜੀ।
ਕਨਕੇਵ ਕਨਕੇਵ ਲੈਂਸ ਦੀ ਤਰ੍ਹਾਂ ਐਕਟ ਕੀਤਾ ਹੈ। ਇਹ convex lens, sorry, convex lens.